ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। AI ਵਿੱਚ ਟ੍ਰਿਲੀਅਨ ਡਾਲਰ ਦਾ ਦਾਅਵ, H-1B ਭਰਤੀ ਨੇ ਫੜੀ ਰਫ਼ਤਾਰ, H-1B visa ਧਾਰਕ ਬਣੇ ਰਣਨੀਤੀ ਦਾ ਕੇਂਦਰ। 1 ਮਾਰਚ ਤੋਂ ਗ੍ਰੀਨ ਕਾਰਡ ਧਾਰਕਾਂ ਦੇ ਲਈ ਵੱਡਾ ਝਟਕਾ, ਗ੍ਰੀਨ ਕਾਰਡ ਧਾਰਕਾਂ ਨੂੰ ਨਹੀਂ ਮਿਲਣਗੇ SBA loan, ਪ੍ਰਵਾਸੀ ਉਦਯੋਗਪਤੀਆਂ ਦੇ ਲਈ ਚਿੰਤਾ ਦੀ ਘੰਟੀ। America ਵਿੱਚ ਇਮੀਗ੍ਰੇਸ਼ਨ ਕਾਰਵਾਈ, DHS ਵੱਲੋਂ 90 ਭਾਰਤੀ ਅਪਰਾਧੀਆਂ ਦੀ ਸੂਚੀ ਜਾਰੀ, 30 ਪੰਜਾਬੀ ਸ਼ਾਮਲ, ਸੂਬਾ ਸਰਕਾਰ ਉੱਤੇ ਖੜੇ ਹੋਏ ਸਵਾਲ। ਹੁਣ ਖਬਰਾਂ ਵਿਸਥਾਰ ਦੇ ਨਾਲ। National Foundation for American Policy ਦੀ ਇੱਕ ਤਾਜ਼ਾ ਰਿਪੋਰਟ ਮੁਤਾਬਕ America ਦੀਆਂ ਵੱਡੀਆਂ ਟੈਕਨੋਲੋਜੀ ਕੰਪਨੀਆਂ ਆਪਣੀਆਂ ਆਰਟੀਫੀਸ਼ੀਅਲ ਇੰਟੈਲੀਜੈਂਸ ਯੋਜਨਾਵਾਂ ਨੂੰ ਮਜ਼ਬੂਤ ਕਰਨ ਦੇ ਲਈ H-1B visa ਧਾਰਕਾਂ ਦੀ ਵੱਡੇ ਪੱਧਰ ਤੇ ਭਰਤੀ ਕਰ ਰਹੀਆਂ ਨੇ। ਰਿਪੋਰਟ ਅਨੁਸਾਰ ਵਿੱਤੀ ਸਾਲ 2025 ਦੌਰਾਨ Amazon, Meta, Google, Microsoft ਅਤੇ Apple ਵੱਲੋਂ ਜਮ੍ਹਾਂ ਕਰਵਾਈਆਂ ਗਈਆਂ ਨਵੀਆਂ H-1B ਪਟੀਸ਼ਨਾਂ ਵਿੱਚੋਂ 80% ਤੋਂ ਵੱਧ ਲੇਬਰ ਕੰਡੀਸ਼ਨ ਅਰਜ਼ੀਆਂ ਸਿੱਧੇ ਤੌਰ ਤੇ AI ਨਾਲ ਸੰਬੰਧਿਤ ਅਹੁਦਿਆਂ ਦੇ ਲਈ ਸਨ। ਇਹ ਅੰਕੜੇ ਉਸ ਸਮੇਂ ਸਾਹਮਣੇ ਆਏ ਨੇ ਜਦੋਂ ਅਮਰੀਕੀ ਇਮੀਗ੍ਰੇਸ਼ਨ ਨੀਤੀਆਂ ਉੱਤੇ ਚਰਚਾ ਜਾਰੀ ਹੈ, ਪਰ ਨਾਲ ਹੀ ਦੇਸ਼ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਖੇਤਰ ਦੇ ਵਿੱਚ ਦੁਨੀਆ ਦਾ ਅਗਵਾਨ ਬਣੇ ਰਹਿਣਾ ਚਾਹੁੰਦਾ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ AI ਨਾਲ ਜੁੜੀ ਭਰਤੀ ਉੱਤੇ ਇਹ ਜ਼ੋਰ ਦਰਸਾਉਂਦਾ ਹੈ ਕਿ ਹੁਨਰਮੰਦ ਅਤੇ ਵਿਦੇਸ਼ ਪ੍ਰਤਿਭਾ ਤੱਕ ਪਹੁੰਚ ਬਿਗ ਟੈਕ ਕੰਪਨੀਆਂ ਦੀਆਂ ਲੰਬੇ ਸਮੇਂ ਦੀਆਂ ਰਣਨੀਤੀਆਂ ਦਾ ਕੇਂਦਰ ਬਣ ਚੁੱਕੀ ਹੈ। ਰਿਪੋਰਟ ਵਿੱਚ ਇਹ ਵੀ ਖੁਲਾਸਾ ਹੋਇਆ ਹੈ ਕਿ ਵਿੱਤੀ ਸਾਲ 2025 ਦੇ ਵਿੱਚ ਇਹਨਾਂ ਪੰਜ ਵੱਡੀਆਂ ਕੰਪਨੀਆਂ ਦੇ ਲਈ ਪ੍ਰਮਾਣਿਤ ਲਗਭਗ 60% H-1B ਅਹੁਦੇ ਸਾਫਟਵੇਅਰ ਡਿਵੈਲਪਰਾਂ ਲਈ ਸਨ। ਇਸ ਦੇ ਉਲਟ ਸਮੂਹ ਅਮਰੀਕੀ ਨਿਯੋਜਕਾਂ ਦੇ ਵਿੱਚ ਅਨੁਪਾਤ ਸਿਰਫ 23% ਰਿਹਾ। ਇਹ ਫਰਕ ਸਾਫ਼ ਤੌਰ ਤੇ ਦਰਸਾਉਂਦਾ ਹੈ ਕਿ ਵੱਡੀਆਂ ਟੈਕ ਕੰਪਨੀਆਂ H-1B programme ਨੂੰ ਆਮ ਭਰਤੀ ਦੀ ਬਜਾਏ ਖਾਸ ਤੌਰ ਤੇ AI ਅਤੇ ਉੱਚ ਤਕਨਾਲੋਜੀ ਵਿਕਾਸ ਦੇ ਨਾਲ ਜੁੜੀਆਂ ਭੂਮਿਕਾਵਾਂ ਦੇ ਲਈ ਵਰਤ ਰਹੀਆਂ ਨੇ। ਇਹ ਅੰਕੜੇ ਵਿੱਤੀ ਸਾਲ 2025 ਦੀਆਂ ਪਹਿਲੀਆਂ ਤਿੰਨ ਤਿਮਾਹੀਆਂ ਦੌਰਾਨ ਨਵੇਂ ਰੁਜ਼ਗਾਰ ਦੇ ਲਈ ਪ੍ਰਮਾਣਿਤ ਲੇਬਰ ਸਥਿਤੀ ਅਰਜ਼ੀਆਂ ਤੇ ਆਧਾਰਿਤ ਨੇ। ਜਿਵੇਂ-ਜਿਵੇਂ ਆਰਟੀਫੀਸ਼ੀਅਲ ਇੰਟੈਲੀਜੈਂਸ ਅਤੇ ਇਸ ਦੇ ਨਾਲ ਸੰਬੰਧਿਤ ਬੁਨਿਆਦੀ ਢਾਂਚੇ ਉੱਤੇ ਕੰਪਨੀਆਂ ਦਾ ਖਰਚ ਵੱਧ ਰਿਹਾ ਹੈ, ਉਸੇ ਤਰ੍ਹਾਂ H-1B ਭਰਤੀ ਵਿੱਚ ਵੀ ਤੇਜ਼ੀ ਨਾਲ ਆਈ ਹੈ। ਵਿੱਤੀ ਸਾਲ 2025 ਦੇ ਵਿੱਚ ਸ਼ੁਰੂਆਤੀ ਰੁਜ਼ਗਾਰ ਦੇ ਲਈ Amazon, Meta, Microsoft ਅਤੇ Google ਸਭ ਤੋਂ ਅੱਗੇ ਰਹੇ, ਜਦਕਿ Apple 6ਵੇਂ ਸਥਾਨ ਤੇ ਰਿਹਾ। ਫੋਰਬਸ ਦੀ ਇੱਕ ਰਿਪੋਰਟ ਮੁਤਾਬਕ ਇਹ ਪੰਜੋਂ ਕੰਪਨੀਆਂ 2025 ਅਤੇ 2026 ਦੇ ਵਿੱਚ ਮਿਲ ਕੇ 1 ਟ੍ਰਿਲੀਅਨ ਡਾਲਰ ਤੋਂ ਵੱਧ ਖਰਚ ਕਰਨ ਦੀ ਯੋਜਨਾ ਬਣਾ ਰਹੀਆਂ ਨੇ।
ਜਿਸ ਦਾ ਵੱਡਾ ਹਿੱਸਾ AI ਦੇ ਨਾਲ ਜੁੜੇ ਪੂੰਜੀ ਖਰਚ ਤੇ ਹੋਵੇਗਾ। ਸਿਰਫ 2025 ਵਿੱਚ ਹੀ ਇਹ ਖਰਚ 380 ਬਿਲੀਅਨ ਡਾਲਰ ਤੋਂ ਪਾਰ ਕਰਿਆ ਗਿਆ, ਜੋ ਕਿ AI ਪ੍ਰਤੀ ਉਹਨਾਂ ਦੀ ਲੰਬੇ ਸਮੇਂ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਕਿਰਤ ਵਿਭਾਗ ਦੇ ਅੰਕੜਿਆਂ ਅਨੁਸਾਰ ਇਹਨਾਂ ਪੰਜ ਕੰਪਨੀਆਂ ਵਿੱਚ ਪ੍ਰਮਾਣਿਤ H-1B ਅਰਜ਼ੀਆਂ ਵਿੱਚ ਸਭ ਤੋਂ ਵੱਡਾ ਹਿੱਸਾ ਸਾਫਟਵੇਅਰ ਡਿਵੈਲਪਰਾਂ ਦਾ ਰਿਹਾ ਹੈ। ਇਸ ਤੋਂ ਇਲਾਵਾ ਕੰਪਿਊਟਰ ਅਤੇ ਸੂਚਨਾ ਖੋਜ ਵਿਗਿਆਨੀ, ਡੇਟਾ ਸਾਇੰਟਿਸਟ, ਬਿਜ਼ਨਸ ਇੰਟੈਲੀਜੈਂਸ ਵਿਸ਼ਲੇਸ਼ਕ ਅਤੇ IT project manager ਵੀ ਪ੍ਰਮੁੱਖ ਅਹੁਦਿਆਂ ਦੇ ਵਿੱਚ ਸ਼ਾਮਲ ਸਨ। ਹਾਲਾਂਕਿ ਕੁਝ ਕੰਪਨੀਆਂ ਦੇ ਵਿੱਚ ਕਾਰੋਬਾਰੀ ਜ਼ਰੂਰਤਾਂ ਅਨੁਸਾਰ ਭਰਤੀ ਦੀ ਪੈਟਰਨ ਵਿੱਚ ਅੰਤਰ ਵੀ ਵੇਖਣ ਨੂੰ ਮਿਲਿਆ। ਉਦਾਹਰਨ ਦੇ ਵਜੋਂ ਐਪਲ ਦੇ ਵਿੱਚ ਇਲੈਕਟ੍ਰੋਨਿਕਸ ਅਤੇ ਇਲੈਕਟ੍ਰੀਕਲ ਇੰਜੀਨੀਅਰਿੰਗ ਅਹੁਦਿਆਂ ਦਾ ਅਨੁਪਾਤ ਕਾਫੀ ਉੱਚਾ ਰਿਹਾ, ਜੋ ਕਿ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਐਪਲ ਦੇ ਕਾਰੋਬਾਰ ਵਿੱਚ ਸਾਫਟਵੇਅਰ ਅਤੇ AI ਦੇ ਨਾਲ-ਨਾਲ ਹਾਰਡਵੇਅਰ ਦੀ ਵੀ ਅਹਿਮ ਭੂਮਿਕਾ ਹੈ। America ਵਿੱਚ ਗ੍ਰੀਨ ਕਾਰਡ ਧਾਰਕਾਂ ਦੇ ਲਈ ਇੱਕ ਵੱਡੀ ਅਤੇ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ। 1 ਮਾਰਚ ਤੋਂ ਅਮਰੀਕੀ ਸਰਕਾਰ ਦੀ ਇੱਕ ਨਵੀਂ ਨੀਤੀ ਲਾਗੂ ਹੋਣ ਜਾ ਰਹੀ ਹੈ, ਜਿਸ ਦੇ ਤਹਿਤ ਗ੍ਰੀਨ ਕਾਰਡ ਧਾਰਕ ਹੁਣ United States Small Business Administration ਯਾਨੀ ਕਿ SBA ਵੱਲੋਂ ਸਮਰਥਿਤ ਵਪਾਰਕ ਕਰਜ਼ੇ ਨਹੀਂ ਲੈ ਸਕਣਗੇ। ਇਹ ਨਿਯਮ ਸਿਰਫ ਨਵੀਆਂ ਅਰਜ਼ੀਆਂ ਤੱਕ ਹੀ ਸੀਮਤ ਨਹੀਂ ਹੈ, ਸਗੋਂ ਮੌਜੂਦਾ ਅਤੇ ਪਹਿਲਾਂ ਤੋਂ ਚੱਲ ਰਹੇ ਕਰਜ਼ਿਆਂ ਤੇ ਵੀ ਲਾਗੂ ਹੋਵੇਗਾ। ਇਸ ਨੀਤੀ ਦੇ ਅਨੁਸਾਰ ਜੇ ਕਿਸੇ ਵੀ ਕਾਰੋਬਾਰ ਦੇ ਵਿੱਚ ਗ੍ਰੀਨ ਕਾਰਡ ਧਾਰਕ ਦੀ ਮਾਲਕੀ ਆਵਨ ਬਹੁਤ ਹੀ ਛੋਟੀ ਹਿੱਸੇਦਾਰੀ ਹੈ, ਤਾਂ ਉਹ ਕਾਰੋਬਾਰ SBA ਸਮਰਥਿਤ ਫੰਡਿੰਗ ਦੇ ਲਈ ਯੋਗ ਮੰਨਿਆ ਜਾਵੇਗਾ। ਇਹ ਪਾਬੰਦੀ ਕਈ ਪੱਧਰਾਂ ਤੇ ਲਾਗੂ ਹੁੰਦੀ ਹੈ। ਇਸ ਦੇ ਵਿੱਚ ਸ਼ਾਮਲ ਨੇ SBA ਕਰਜ਼ਿਆਂ ਦੇ ਲਈ ਅਰਜ਼ੀ ਦੇਣ ਵਾਲੇ ਮੁੱਖ ਕਰਜ਼ਦਾਰ, ਉਹਨਾਂ ਦੇ ਨਾਲ ਜੁੜਿਆ ਆਪਰੇਟਿੰਗ ਕੰਪਨੀਆਂ, ਯੋਗ ਪੈਸਿਵ ਕੰਪਨੀਆਂ ਅਤੇ ਸਿੱਧੀ ਤੇ ਅਸਿੱਧੀ ਦੋਵੇਂ ਕਿਸਮ ਦੀ ਮਾਲਕੀ। ਇਸ ਮਾਮਲੇ ਉੱਤੇ ਅਟਲਾਂਟਾ ਆਧਾਰਿਤ ਇਮੀਗ੍ਰੇਸ਼ਨ ਵਕੀਲ ਚਾਰਲਸ ਕੁੱਕ ਨੇ ਚਿੰਤਾ ਜਤਾਈ ਹੈ। ਉਹਨਾਂ ਨੇ ਕਿਹਾ ਕਿ ਕਾਨੂੰਨੀ ਸਥਾਈ ਨਿਵਾਸੀ, ਜਿਨ੍ਹਾਂ ਨੂੰ ਆਮ ਤੌਰ ਤੇ ਗ੍ਰੀਨ ਕਾਰਡ ਧਾਰਕ ਕਿਹਾ ਜਾਂਦਾ ਹੈ, ਇਸ ਨਵੇਂ ਨਿਯਮ ਦੇ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਖਾਸ ਕਰਕੇ ਘੱਟ ਹਿੱਸੇਦਾਰੀ ਵਾਲੇ ਨਿਵੇਸ਼ਕ, ਪਰਿਵਾਰਕ ਕਾਰੋਬਾਰ ਅਤੇ ਪ੍ਰਵਾਸੀਆਂ ਵੱਲੋਂ ਸਥਾਪਿਤ ਸਟਾਰਟਅਪ ਇਸ ਨੀਤੀ ਦੀ ਸਿੱਧੀ ਮਾਰ ਹੇਠ ਆ ਰਹੇ ਨੇ। ਕੁੱਕ ਦੇ ਮੁਤਾਬਕ ਹੁਣ ਤਾਂ ਇੱਕ ਗ੍ਰੀਨ ਕਾਰਡ ਧਾਰਕ ਵੱਲੋਂ ਰੱਖੀ ਗਈ ਗੈਰ ਨਿਯੰਤਰਿਤ ਅਤੇ ਬਹੁਤ ਛੋਟੀ ਮਾਲਕੀ ਵੀ ਕਿਸੇ ਕਾਰੋਬਾਰ ਨੂੰ SBA ਕਰਜ਼ਿਆਂ ਤੋਂ ਬਾਹਰ ਕਰ ਸਕਦੀ ਹੈ। ਉਹਨਾਂ ਨੇ ਇਸ ਨਿਯਮ ਨੂੰ ਹੱਦ ਤੋਂ ਵੱਧ ਸਖਤ ਕਰਾਰ ਦਿੱਤਾ ਹੈ। ਪਿਛਲੇ ਹਫ਼ਤੇ ਜਾਰੀ ਕੀਤੇ ਗਏ ਨੀਤੀ ਨੋਟਿਸ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਕਿਸੇ ਵੀ SBA loan ਅਰਜ਼ੀ ਦੇ ਨਾਲ ਜੁੜੇ ਸਾਰੇ 100% ਸਿੱਧੇ ਅਤੇ ਅਸਿੱਧੇ ਮਾਲਕ ਅਮਰੀਕੀ ਨਾਗਰਿਕ ਹੋਣ ਲਾਜ਼ਮੀ ਨੇ। ਇਹ ਬਦਲਾਅ ਪਹਿਲਾਂ ਮੌਜੂਦਾ ਲਚਕਦਾਰ ਨੀਤੀਆਂ ਨੂੰ ਪੂਰੀ ਤਰ੍ਹਾਂ ਖਤਮ ਕਰਦਾ ਹੈ ਤੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੀ America ਫਸਟ ਨੀਤੀ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। SBA ਸਮਰਪਿਤ ਕਰਜ਼ੇ America ਭਰ ਦੇ ਛੋਟੇ ਕਾਰੋਬਾਰਾਂ ਲਈ ਵਿੱਤ ਦਾ ਇੱਕ ਅਹਿਮ ਸਰੋਤ ਨੇ। ਇਸ ਦੇ ਦੋ ਮੁੱਖ ਪ੍ਰੋਗਰਾਮ ਨੇ। ਪਹਿਲਾ ਕਰਜ਼ੇ ਜੋ ਵਰਕਿੰਗ ਕੈਪੀਟਲ ਸਮਾਨ, ਰੀਫਾਈਨੈਂਸਿੰਗ ਅਤੇ ਉਪਕਰਨਾਂ ਦੇ ਲਈ ਵਰਤੇ ਜਾਂਦੇ ਨੇ ਅਤੇ 504 ਕਰਜ਼ੇ ਜੋ ਵਪਾਰਕ ਜਾਇਦਾਦ ਅਤੇ ਭਾਰੀ ਮਸ਼ੀਨਰੀ ਖਰੀਦਣ ਦੇ ਲਈ ਹੁੰਦੇ ਨੇ।
ਸਿਰਫ ਕੈਲੀਫੋਰਨੀਆ ਦੇ ਸੈਂਟਰਲ ਵੈਲੀ ਵਿੱਚ ਹੀ ਚੋਟੀ ਦੇ 20 SBA ਲੈਂਡਰਾਂ ਦੇ ਵੱਲੋਂ 115 ਮਿਲੀਅਨ ਡਾਲਰ ਤੋਂ ਵੱਧ ਦੇ ਕਰਜ਼ੇ ਗਰੰਟੀ ਕੀਤੇ ਗਏ ਨੇ, ਜੋ ਦੱਸਦਾ ਕਿ ਪ੍ਰੋਗਰਾਮ ਸਥਾਨਕ ਕਾਰੋਬਾਰਾਂ ਲਈ ਕਿੰਨਾ ਮਹੱਤਵਪੂਰਨ ਹੈ। ਹਾਲਾਂਕਿ ਕੁਝ ਵਿਦੇਸ਼ੀ ਨਾਗਰਿਕ ਇਸ ਨਿਯਮ ਤੋਂ ਪ੍ਰਭਾਵਿਤ ਨਹੀਂ ਹੋਣਗੇ, ਜਿਵੇਂ ਕਿ EB-5 ਨਿਵੇਸ਼ਕ ਅਤੇ H-1B ਜਾਂ L1 visa ਧਾਰਕ, ਕਿਉਂਕਿ ਉਹ ਪਹਿਲਾਂ ਹੀ SBA ਕਰਜ਼ੇ ਦੇ ਲਈ ਯੋਗ ਨਹੀਂ ਸਨ। ਇਸ ਨੀਤੀ ਦੀ ਕੜੀ ਆਲੋਚਨਾ ਵੀ ਹੋ ਰਹੀ ਹੈ ਤੇ ਡੈਮੋਕ੍ਰੈਟਿਕ ਸਾਂਸਦਾਂ ਦਾ ਕਹਿਣਾ ਹੈ ਕਿ ਇਹ ਤਬਦੀਲੀਆਂ ਪ੍ਰਵਾਸੀ ਉਦਯੋਗਪਤੀਆਂ ਦੇ ਵਿਰੁੱਧ ਹੈ ਅਤੇ SBA ਦੇ ਮੂਲ ਉਦੇਸ਼ ਦੇ ਨਾਲ ਟਕਰਾਉਂਦੀਆਂ ਨੇ। ਉਹਨਾਂ ਦਾ ਦਾਅਵਾ ਹੈ ਕਿ ਇਹ 2 ਮਹੀਨਿਆਂ ਦੇ ਅੰਦਰ ਨਾਗਰਿਕਤਾ ਨਿਯਮਾਂ ਦੇ ਵਿੱਚ ਦੂਜੀ ਵੱਡੀ ਉਟਲਬਾਗੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਨੀਤੀ ਡਰ ਅਤੇ ਅਨਿਸ਼ਚਿਤਤਾ ਪੈਦਾ ਕਰ ਰਹੀ ਹੈ ਅਤੇ ਕਾਨੂੰਨੀ ਪ੍ਰਵਾਸੀਆਂ ਨੂੰ ਕਾਰੋਬਾਰ ਵਧਾਉਣ ਤੋਂ ਹੌਸਲਾ ਸ਼ਿਕਨ ਕਰਦੀ ਹੈ। ਇਸੇ ਤਰ੍ਹਾਂ 1 ਮਾਰਚ ਤੋਂ ਲਾਗੂ ਹੋਣ ਵਾਲਾ ਇਹ ਨਵਾਂ ਨਿਯਮ ਹਜ਼ਾਰਾਂ ਗ੍ਰੀਨ ਕਾਰਡ ਧਾਰਕਾਂ ਅਤੇ ਛੋਟੇ ਕਾਰੋਬਾਰਾਂ ਦੇ ਲਈ ਗੰਭੀਰ ਚੁਣੌਤੀਆਂ ਖੜ੍ਹੀਆਂ ਕਰ ਸਕਦਾ ਹੈ। America ਵਿੱਚ ਇਮੀਗ੍ਰੇਸ਼ਨ ਐਨਫੋਰਸਮੈਂਟ ਦੌਰਾਨ ਹੋਈਆਂ ਵੱਡੀਆਂ ਕਾਰਵਾਈਆਂ ਤੋਂ ਬਾਅਦ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਯਾਨੀ ਕਿ DHS ਵੱਲੋਂ 90 ਭਾਰਤੀ ਨਾਗਰਿਕਾਂ ਦੀ ਸੂਚੀ ਜਨਤਕ ਕੀਤੀ ਗਈ ਹੈ, ਜਿਨ੍ਹਾਂ ਨੂੰ ਵੱਖ-ਵੱਖ ਅਪਰਾਧਾਂ ਦੇ ਦੋਸ਼ਾਂ ਦੇ ਹੇਠ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸੂਚੀ ਮੁਤਾਬਕ ਗ੍ਰਿਫਤਾਰ ਕੀਤੇ ਗਏ 90 ਭਾਰਤੀਆਂ ਦੇ ਵਿੱਚੋਂ ਘੱਟੋ-ਘੱਟ 30 ਪੰਜਾਬੀ ਮੂਲ ਦੇ ਨੇ। DHS ਦੀ ਜਾਣਕਾਰੀ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਕਤਲ, ਨਸ਼ਾ ਤਸਕਰੀ, ਲੁੱਟ-ਖੋਹ, ਘਰੇਲੂ ਹਿੰਸਾ, ਧੋਖਾਧੜੀ ਅਤੇ ਹੋਰ ਗੰਭੀਰ ਅਪਰਾਧਾਂ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਵਿੱਚੋਂ ਬਹੁਤ ਸਾਰੇ ਭਾਰਤੀਆਂ ਨੂੰ ਪਹਿਲਾਂ ਹੀ ਦੇਸ਼ ਨਿਕਾਲਾ ਦਿੱਤਾ ਜਾ ਚੁੱਕਿਆ ਹੈ, ਜਦਕਿ ਬਾਕੀ ਲੋਕਾਂ ਦੀ ਡਿਪੋਰਟੇਸ਼ਨ ਦੀ ਕਾਰਵਾਈ ਜਾਰੀ ਹੈ ਅਤੇ ਉਹਨਾਂ ਨੂੰ ਵੀ ਜਲਦੀ America ਤੋਂ ਬਾਹਰ ਭੇਜਿਆ ਜਾਵੇਗਾ। ਸੂਚੀ ਵਿੱਚ ਸਾਹਮਣੇ ਆਏ ਪ੍ਰਮੁੱਖ ਨਾਵਾਂ ਦੇ ਵਿੱਚ ਕੁਲਦੀਪ ਸਿੰਘ, ਹਰਜਿੰਦਰ ਸਿੰਘ, ਹਰਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਗੁਰਪਿੰਦਰ ਸਿੰਘ, ਸੁਖਦੇਵ ਸਿੰਘ, ਬਲਜਿੰਦਰ ਸਿੰਘ, ਉਦਿਤ ਮਹਿਰਾ, ਦਰਸ਼ਨ ਕੁਮਾਰ ਪਟੇਲ, ਪ੍ਰਦੀਪ ਪਟੇਲ, ਭਾਵੇਸ਼ ਕੁਮਾਰ ਸ਼ੁਕਲਾ, ਬ੍ਰਿਜੇਸ਼ ਗੋਇਲ, ਰਾਜੇਸ਼ ਕੁਮਾਰ, ਰਫੀਕ ਅਲੀ ਵਿਰਾਨੀ, ਸੁਸ਼ੀਲ ਕੁਮਾਰ, ਕੁਨਾਲ ਛੇਤਰੀ, ਮਨੀਸ਼ ਕੁਮਾਰ, ਸ਼ੁਭਮ ਮਿੱਤਲ, ਇਰਫਾਨ ਅਲੀ, ਮੋਮਿਨ ਮੁਹੰਮਦ ਮੋਹਸੀਨ ਅਤੇ ਮੀਤ ਪਟੇਲ ਵਰਗੇ ਨਾਂ ਸ਼ਾਮਲ ਨੇ। DHS ਦੇ ਅਨੁਸਾਰ ਹੁਣ ਤੱਕ America ਭਰ ਦੇ ਵਿੱਚ 25,000 ਤੋਂ ਵੱਧ ਅਪਰਾਧੀਆਂ ਨੂੰ ਇਮੀਗ੍ਰੇਸ਼ਨ ਕਾਰਵਾਈਆਂ ਦੌਰਾਨ ਕਾਬੂ ਕੀਤਾ ਜਾ ਚੁੱਕਿਆ ਹੈ, ਪਰ ਇਸ ਮਾਮਲੇ ਨੇ ਉਸ ਸਮੇਂ ਵਿਵਾਦ ਦਾ ਰੂਪ ਧਾਰ ਲਿਆ ਜਦੋਂ ਨਿਊਯਾਰਕ ਅਤੇ ਕੈਲੀਫੋਰਨੀਆ ਵਰਗੇ ਸੂਬਿਆਂ ਵਿੱਚ ਸਥਾਨਕ ਸਰਕਾਰਾਂ ਵੱਲੋਂ ਕਈ ਅਪਰਾਧੀਆਂ ਨੂੰ ਰਿਹਾ ਕੀਤਾ ਗਿਆ। ਰਿਪੋਰਟਾਂ ਮੁਤਾਬਕ ਨਿਊਯਾਰਕ ਦੇ ਵਿੱਚ 20 ਜਨਵਰੀ ਤੋਂ ਬਾਅਦ ਲਗਭਗ 7,000 ਅਪਰਾਧੀਆਂ ਨੂੰ ਜੇਲ੍ਹਾਂ ਤੋਂ ਰਿਹਾ ਕੀਤਾ ਗਿਆ, ਜਿਨ੍ਹਾਂ ਵਿੱਚ ਕਤਲ, ਜਿਨਸੀ ਹਿੰਸਾ ਤੇ ਨਸ਼ਾ ਤਸਕਰੀ ਦੇ ਨਾਲ ਜੁੜੇ ਦੋਸ਼ੀ ਵੀ ਸ਼ਾਮਲ ਨੇ। ਇਸੇ ਤਰ੍ਹਾਂ ਕੈਲੀਫੋਰਨੀਆ ਵਿੱਚ 4560 ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਅਪਰਾਧੀਆਂ ਨੂੰ ਰਿਹਾ ਕੀਤਾ ਗਿਆ। ਇਸ ਮਸਲੇ ਨੂੰ ਲੈ ਕੇ ਟਰੰਪ ਸਰਕਾਰ ਅਤੇ ਆਈਸ ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਦੇ ਅਧਿਕਾਰੀਆਂ ਨੇ ਸੂਬਾ ਸਰਕਾਰਾਂ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਅਪਰਾਧੀਆਂ ਨੂੰ ਡਿਪੋਰਟ ਕਰਨ ਦੇ ਵਿੱਚ ਕੇਂਦਰੀ ਏਜੰਸੀਆਂ ਦਾ ਸਹਿਯੋਗ ਕੀਤਾ ਜਾਵੇ ਅਤੇ ਉਹਨਾਂ ਨੂੰ ਆਈਸ ਦੇ ਹਵਾਲੇ ਕੀਤਾ ਜਾਵੇ।
ਇਸ ਦਰਮਿਆਨ ਕੁਝ ਖਾਸ ਮਾਮਲੇ ਵੀ ਸਾਹਮਣੇ ਆਏ ਨੇ। ਸੂਤਰਾਂ ਅਨੁਸਾਰ ਅਵਤਾਰ ਸਿੰਘ ਢਿੱਲੋਂ ਨੂੰ ਬੋਸਟਨ ਦੀ ਅਦਾਲਤ ਨੇ ਦਸੰਬਰ 2024 ਦੇ ਵਿੱਚ ਧੋਖਾਧੜੀ ਦੇ ਇੱਕ ਮਾਮਲੇ ਵਿੱਚ 4 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਸੀ। ਉਸ ਦੇ ਖਿਲਾਫ Canada ਵਿੱਚ ਵੀ ਨਸ਼ਾ ਤਸਕਰੀ ਨਾਲ ਜੁੜੇ ਮਾਮਲੇ ਦਰਜ ਕੀਤੇ ਗਏ ਨੇ। ਇੱਕ ਹੋਰ ਮਾਮਲੇ ਦੇ ਵਿੱਚ ਅਜੇਪਾਲ ਢਿੱਲੋਂ ਨੂੰ ਪੀਸ ਬ੍ਰਿਜ ਤੋਂ 948 ਕਿਲੋਗ੍ਰਾਮ ਕੈਨਾਬਿਸ ਅਤੇ 50 ਕਿਲੋਗ੍ਰਾਮ ਕੈਟਾਮਿਨ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਉਸ ਨੂੰ Canada ਡਿਪੋਰਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਫਿਲਹਾਲ America ਵਿੱਚ ਇਮੀਗ੍ਰੇਸ਼ਨ ਨੀਤੀਆਂ ਤੇ ਸੂਬਾ ਸਰਕਾਰਾਂ ਦੇ ਰੁਖ ਨੂੰ ਲੈ ਕੇ ਚਰਚਾ ਤੇਜ਼ ਹੋ ਗਈ ਹੈ ਅਤੇ ਇਹ ਮਾਮਲਾ ਰਾਜਨੀਤਿਕ ਅਤੇ ਕਾਨੂੰਨੀ ਪੱਧਰ ਉੱਤੇ ਹੋਰ ਵੀ ਗਰਮਾਉਂਦਾ ਨਜ਼ਰ ਆ ਰਿਹਾ ਹੈ।